ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਿੰਡ ਰੂਪਨਗਰ, ਜ਼ਿਲ੍ਹਾ ਫਾਜ਼ਿਲਕਾ। ਆਪਾਂ ਇੱਕ ਨਸ਼ਾ ਵਿਰੁੱਧ ਮੈਰਾਥਨ ਰੱਖੀ ਹੈ, ਪੰਜ ਕਿਲੋਮੀਟਰ ਕੁੜੀਆਂ ਦੀ ਅਤੇ ਪੰਜ ਕਿਲੋਮੀਟਰ ਮੁੰਡਿਆਂ ਦੀ, ਅਤੇ ਅੰਡਰ ਸਤਾਰਾਂ, ਅੰਡਰ ਚੌਦਾਂ ਤੇ ਅੰਡਰ ਗਿਆਰਾਂ ਸਪਾਟੇ ਹੋਣੇ ਹੈ। ਤੇ ਮੁਹੱਬਤ ਐਥਲੀਟ ਵੀ ਪਹੁੰਚਣਾ ਸੀਗਾ, ਪਰ ਉਹ ਪਤਾ ਨਹੀਂ ਕੀ ਕਾਰਨ ਨਹੀਂ ਆ ਸਕਿਆ। ਤੇ ਇੱਥੇ ਅਸੀਂ ਪੂਜਾ ਲੂਥਰਾ ਮੈਮ ਜੀ ਨੂੰ ਸੱਦੇ ਹੈ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨ- ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ।
ਹਾਂਜੀ, ਨਮਸਕਾਰ ਜੀ। ਮੈਂ ਪੂਜਾ ਲੂਥਰਾ ਸਚਦੇਵਾ, ਅ, ਕਾਉਂਸਲਰ ਫਾਜ਼ਿਲਕਾ ਆਮ ਆਦਮੀ ਪਾਰਟੀ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ। ਅ, ਅੱਜ ਪਿੰਡ ਰੂਪਨਗਰ ਬਾਰੀਕਾ ਪਹੁੰਚੀ ਹੋਏ ਹਾਂ, ਜਿੱਥੇ ਮੈਰਾਥਨ ਦਾ ਆਰਗੇਨਾਈਜ਼ ਕਰਵਾਇਆ ਗਿਆ ਹੈ ਔਰ ਮੈਂ ਸਾਰੇ ਹੀ ਰੂਪਨਗਰ ਪਿੰਡ ਦੀ ਕਮੇਟੀ ਦਾ, ਬਾਰੀਕਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਅ, ਮੈਰਾਥਨ ਦੇ ਵਿੱਚ ਆਉਣ ਦਾ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦਾ ਮੌਕਾ ਦਿੱਤਾ। ਔਰ ਅ, ਜ਼ਿਆਦਾ ਧੰਨਵਾਦ ਔਰ ਮੁਬਾਰਕ ਮੈਂ ਦੇਨੀ ਹਾਂ ਅ, ਕੋਚ ਸਾਹਿਬ ਸੋਨ ਬੈਲੀਵਾਲ ਜੀ ਔਰ ਹਰਪ੍ਰੀਤ ਜੀ ਦਾ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਅ, ਤਿਆਰ ਕੀਤਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਬੱਚੇ ਨੇ ਅ, ਸਾਡੇ ਜਿਹੜੇ ਪੰਜਾਬ ਦਾ ਨਾਮ ਅ, ਜਿਹੜਾ ਪੂਰੇ ਦੇਸ਼ ਦੇ ਵਿੱਚ ਰੋਸ਼ਨ ਜ਼ਰੂਰ ਕਰਨਗੇ। ਔਰ ਇਹੀ ਕਵਾਂਗੀ ਕਿ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਅੱਜ ਜਿਹੜੀ ਜਾਗਰੂਕਤਾ ਮੈਰਾਥਨ ਕੀਤੀ ਗਈ ਹੈ, ਉਹਦੇ ਵਾਸਤੇ ਅ, ਜਿਹੜੇ ਬੱਚੇ ਨੇ ਇਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਪਾਰਟਿਸਿਪੇਟ ਕਰਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਔਰ ਇਹਨਾਂ ਬੱਚਿਆਂ ਵੱਲੋਂ, ਅ, ਮੁੰਡੇ ਤੇ ਕੁੜੀਆਂ ਵੱਲੋਂ ਬੜੇ ਜੋਸ਼ ਨਾਲ ਇਸ ਮੈਰਾਥਨ 'ਚ ਪਾਰਟਿਸਿਪੇਟ ਕੀਤਾ ਗਿਆ ਹੈ। ਔਰ ਖੇਡਾਂ ਇੱਕ ਇਹੋ ਜਿਹਾ ਮਾਧਿਅਮ ਨੇ ਜੋ ਬੱਚਿਆਂ ਨੂੰ ਕਿਤੇ ਨਾ ਕਿਤੇ ਭੈੜੀ ਸੰਗਤ ਤੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਔਰ ਆਪਣੇ ਆਪ ਨੂੰ ਵਿਅਸਤ ਰੱਖਣ ਵਾਸਤੇ ਸਭ ਤੋਂ ਵੱਡੀ ਭੂਮਿਕਾ ਨਿਭਾਉਂਦੀਆਂ ਨੇ। ਸਵਸਥ ਰੱਖਣ ਦੇ ਨਾਲ ਨਾਲ ਸਟ੍ਰੈਸ ਤੇ ਤਣਾਅ ਨੂੰ ਦੂਰ ਕਰਨ ਦਾ ਵੀ ਇੱਕ ਬੜਾ ਵਧੀਆ ਜਿਹੜਾ ਜ਼ਰੀਆ ਨੇ। ਔਰ ਮੇਰੀ ਮੈਂ ਔਰ ਮੇਰੀ ਟੀਮ ਜਿਹੜੀ ਹੈ ਲਗਾਤਾਰ ਇਹਨਾਂ ਖੇਡਾਂ ਵਾਸਤੇ ਇਹਨਾਂ ਨੌਜਵਾਨ ਸਾਥੀਆਂ ਦੇ ਸਹਿਯੋਗ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਜਿੱਥੇ ਵੀ ਅ, ਇਹਨਾਂ ਨੂੰ ਸਾਡੇ ਸਹਿਯੋਗ ਦੀ ਜ਼ਰੂਰਤ ਪਵੇਗੀ, ਮੈਂ ਔਰ ਮੇਰੀ ਟੀਮ ਜਿਹੜੀ ਹੈ ਵੱਧ ਚੜ੍ਹ ਕੇ ਇਹਨਾਂ ਦੇ ਸਹਿਯੋਗ ਵਾਸਤੇ ਤਿਆਰ ਰਵਾਂਗੇ। ਮੈਂ ਧੰਨਵਾਦ ਕਰਦੀ ਹਾਂ ਇੱਕ ਵਾਰ ਫਿਰ ਤੋਂ ਰੂਪਨਗਰ ਬਾਰਿਕਾ ਦੀ ਅ, ਪੂਰੀ ਕਮੇਟੀ ਦਾ, ਅ, ਕੋਚ ਸਾਹਿਬਾਨ ਦਾ ਔਰ ਆਪਣੀ ਟੀਮ ਦਾ। ਬਹੁਤ ਬਹੁਤ ਧੰਨਵਾਦ ਜੀ।